ਲਓ ਵੀ ਦੋਸਤੋ, ਸਾਰੇ ਵੀਰ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ, ਤੇ ਜਿਹੜੇ ਵੀਰ ਨਵੇਂ ਜੁੜੇ iltilana channel ਤੇ, ਤੇ ਬਾਈ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਅੱਜ ਬਾਈ ਖੜਿਆਂਗੇ Swaraj tractor ਸੱਤ ਸੌ ਪੈਂਤੀ ਦੇ ਬਾਦਸ਼ਾਹ ਕੋਲੇ, ਜਿਵੇਂ ਕਹਦੀਏ ਆਪਾਂ ਭੋਲੇ ਬਾਈ ਕੋਲੇ। ਤੇ ਅੱਜ ਬਾਈ ਦੇ ਘਰੇ ਖੜਿਆਂਗੇ ਤੇ ਸਾਰੇ ਬਾਈ ਜੀ ਟਰੈਕਟਰਾਂ ਬਾਰੇ ਡਿਟੇਲ ਲਵਾਂਗੇ। ਤੇ ਜੇ ਕਿਸੇ ਨੇ ਬਾਈ ਜੀ ਟਰੈਕਟਰ ਸੱਤ ਸੌ ਪੈਂਤੀ ਵੇਚਣਾ ਹੋਵੇ ਤਾਂ ਵੀ ਸੰਪਰਕ ਕਰ ਸਕਦੇ ਹੋ, ਤੇ ਖਰੀਦਣ ਲਈ ਬਾਈ ਜੀ ਤਾਂ ਵੀ ਕਰ ਸਕਦੇ ਹੋ। ਕਿਸੇ ਵੀ ਬਾਈ ਜੀ ਮਾਡਲ ਤੇ, ਹਰੇਕ ਮਾਡਲ ਦਾ ਬਾਈ ਕੋਲੇ Swaraj ਟਰੈਕਟਰ ਮਿਲਦਾਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂ, ਸਤਿ ਸ੍ਰੀ ਅਕਾਲ ਵੀ।
ਠੀਕ ਹੈ ਬਾਈ ਜੀ,
ਹਾਂਜੀ, ਹੋਰ ਜੀ ਵੀਰ ਜੀ ਠੀਕ ਠਾਕ?
ਠੀਕ ਹੋ ਜੀ?
ਹਾਂਜੀ ਹਾਂਜੀ, ਠੀਕ ਹੈ ਜੀ।
ਸਭ ਤੋਂ ਪਹਿਲਾਂ ਭੋਲੇ ਅੱਜ ਘਰੇ ਸਵਾਗਤ ਕਰਦੇ ਹਾਂ।
ਘਰੇ ਫਿਰ। ਹਾਂ ਹਾਂਜੀ।
ਠੀਕ ਹੈ ਜੀ। ਤੇ ਅੱਜ ਕਿੰਨੇ ਟਰੈਕਟਰ ਨੇ ਜੀ?
ਅੱਜ ਊਂ ਤਾਂ ਚਾਰ ਨੇ ਵੈਸੇ, ਤੇ ਊਂ ਤਾਂ ਪੰਜ ਨੇ ਵੈਸੇ, ਚਾਰ ਇੱਥੇ ਖੜੇ ਨੇ, ਇੱਕ ਹਜੇ ਉੱਥੇ ਖੜਾ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਸੰਘੇੜੇ ਖੜਾ ਜੀ।
ਸੰਘੇੜੇ ਖੜਾ ਹੈ। ਠੀਕ ਹੈ ਜੀ। ਉਹ ਤਿਆਰ ਕਰਵਾਉਣ ਵਾਸਤੇ।
ਹਾਂਜੀ, ਤਿਆਰ ਕਰਾਉਣ ਵਾਸਤੇ।
ਤੇ ਉਹ ਕਿੰਨੇ ਮਾਡਲ ਹੈ ਜੀ?
ਉਹ ਛਿਆਨਵੇਂ ਮਾਡਲ ਹੈ।
ਛਿਆਨਵੇਂ ਮਾਡਲ ਹੈ।
ਹਾਂਜੀ।
ਤੇ ਟਾਇਰ ਟੱਪੇ ਜੀ?
ਟਾਇਰ ਮਗਰਲੇ ਨਵੇਂ ਨੇ, ਮੂਹਰਲੇ ਸੱਤਰ ਕੁ ਪੈਸੇ ਹੈਗੇ।
ਠੀਕ ਹੈ ਜੀ। ਮੂਹਰਲੇ ਸੱਤਰ ਕੁ ਪੈਸੇ ਹੈਗੇ।
ਹਾਂਜੀ।
ਠੀਕ ਹੈ ਜੀ। ਤੇ ਕੀ ਡਿਮਾਂਡ ਹੈ ਜੀ ਉਹਦੀ?
ਉਹ ਦੇਵਾਂਗੇ ਜੀ ਇੱਕ ਲੱਖ ਪਚਵੰਜਾ ਹਜ਼ਾਰ ਦਾ, ਹਾਂ ਤੇ ਨਾਲ ਜੀ।
ਹਾਂ ਜਾਂ ਨਾ? ਠੀਕ ਹੈ ਜੀ।
ਹਾਂਜੀ।
ਉਹ ਮੰਗਿਆ ਕਿੰਨਾ ਸੀ ਉਹਦਾ?
ਮੰਗਦੇ ਤਾਂ ਪੈਂਹਠ ਸੱਤਰ ਹਜ਼ਾਰ ਮੰਗੀ ਜਾਂਦੇ, ਜਾਣੀ ਪਚਵੰਜਾ ਹਜ਼ਾਰ ਦਾ ਹਾਂ ਤੇ ਨਾਲ ਦੇਵਾਂਗੇ।
ਠੀਕ ਹੈ ਜੀ। ਰੰਗ ਪੇਂਟ ਦਾ?
ਹਾਂਜੀ, ਸਾਰਾ ਓਰੀਜਨਲ ਟਰੈਕਟਰ ਜੀ।
ਠੀਕ ਹੈ ਜੀ। ਤੇ ਬਾਕੀ ਬਾਈ ਜੀ ਸਕਰੀਨ ਉੱਪਰ ਬਾਈ ਦਾ ਭੋਲੇ ਦਾ ਨੰਬਰ ਹੈਗਾ, ਠੀਕ ਹੈ ਜੀ, ਫੋਟੋ ਮੈਂ ਮੰਗਾ ਸਕਦੇ ਹੋ।
ਹਾਂਜੀ ਹਾਂ।
ਤੇ ਆਪਾਂ Swaraj ਸੱਤ ਸੌ ਪੈਂਤੀ ਪਹਿਲੇ ਤੋਂ ਸਟਾਰਟ ਕਰਾਂਗੇ ਬਾਈ ਜੀ।
ਹਾਂ, ਫੋਟੋ।
ਚਲੋ ਬਾਈ ਜਸਪ੍ਰੀਤ, ਕੈਮਰਾ ਮਰਵਾ ਕੇ ਸਾਰਾ ਝੁਕਾ ਦੇ ਪੂਰਾ। ਤੇ ਬਾਹਰ ਪੰਪ ਵਾਲਾ ਗਿਆ ਨਾ ਬੋਲੇ?
ਇਹ ਬਾਹਰ ਪੰਪ ਆ ਜੀ, ਸਤਾਨਵੇਂ ਮਾਡਲ ਆ ਜੀ।
ਠੀਕ ਹੈ ਜੀ। ਸਤਾਨਵੇਂ ਮਾਡਲ ਹੈਗਾ।
ਹਾਂਜੀ।
ਠੀਕ ਹੈ ਜੀ, ਸਤਾਨਵੇਂ ਮਾਡਲ। ਜੇ ਟਾਇਰ ਟੱਪੇ ਦੀ ਗੱਲ ਕਰੀਏ?
ਟਾਇਰ ਮਗਰਲੇ ਤਾਂ ਨਵੇਂ ਨੇ ਜੀ।
ਠੀਕ ਹੈ ਜੀ। ਤੇ ਮਗਰਲੇ ਟਾਇਰ ਨਵੇਂ ਨੇਗੇ।
ਹਾਂ,
ਤੇ ਕਿਹੜੀ ਕੰਪਨੀ ਦੇ ਨੇ ਭੋਲੇ?
ਇਹ ਹੈ ਤਾਂ ਕੋਈ ਨਵੀਂ ਜੀ ਕੰਪਨੀ ਕਿਹੜੀ, ਦੇਖ ਲਓ ਮਾੜੀ ਜੀ।
ਠੀਕ ਹੈ ਜੀ, ਨਵੀਂ ਕੰਪਨੀ ਦੇ ਨੇਗੇ। ਤੇ ਭੋਲਾ ਬਾਈ ਕਹਿੰਦਾ ਨਵੀਂ ਕੰਪਨੀ ਦੇ ਨੇਗੇ।
ਹਾਂ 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 ਜੀ, ਹੈ ਤਾਂ।
ਠੀਕ ਹੈ ਜੀ। ਰੰਗ ਪੇਂਟ ਦਾ ਓਰੀਜਨਲ, ਬਾਕੀ ਮਗਰਾ ਮਗਰਾਟਾ ਵਗੈਰਾ ਤੇ ਨਿਗਾਹ ਮਰਵਾ ਦੇ।
ਹਾਂ, ਸਾਰਾ ਓਰੀਜਨਲ ਜੀ। ਹਾਂ, ਮਗਰ ਮਗਰ ਸਾਰੀ।
ਤੇ ਲਓ ਬਾਈ ਜੀ, ਕੋਈ ਜਰਾ ਫਰਾ ਨਹੀਂ ਹੈਗਾ ਤੇ ਵਧੀਆ ਕੰਡੀਸ਼ਨ ਦਾ ਹੈਗਾ।
ਹਾਂ,
ਤੇ ਸਪੀਕਰ ਵਗੈਰਾ ਨਾਲ ਹੀ ਦੇਵੋਗੇ?
ਸਾਰਾ ਕੁਝ ਨਾਲ ਹੀ ਐਵੇਂ ਜੀ ਕੀ ਜੀ।
ਠੀਕ ਹੈ ਜੀ।
ਹਾਂਜੀ ਹਾਂ ਜੀ।
ਕਿੰਨੇ ਕਿੰਨੇ ਮਾਡਲ ਆ ਬੋਲੇ?
ਇਹ ਸਤਾਨਵੇਂ ਮਾਡਲ ਜੀ, ਇਹਦੀ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਜੀ।
ਸਤਾਨਵੇਂ ਮਾਡਲ। ਕੀ ਡਿਮਾਂਡ ਹੈ ਜੀ? ਠੀਕ ਹੈ ਜੀ। ਲੈ ਜੀ ਭੋਲਾ ਹੁਣ ਕੋਈ ਕੱਢ ਕੇ ਦਿਖਾਊਗਾ। ਲੈ ਵਿੱਚੋਂ ਚੈੱਕ ਕਰਵਾ ਦੇ ਜਸਪ੍ਰੀਤ, ਤੇ ਉੱਪਰਲੀ ਸ਼ੋਅ ਵੀ ਚੈੱਕ ਕਰਵਾ ਦੇ, ਪੂਰੀ ਸਾਫ਼ ਪਈ ਹੈ ਜੀ। ਤੇ ਬਾਕੀ ਬਾਈ ਜੀ ਵਧੀਆ ਵਧੀਆ ਕੰਡੀਸ਼ਨਾਂ ਦੇ, ਜਿਵੇਂ ਆਪਾਂ ਕਹਦੇ ਭੋਲੇ ਬਾਈ ਦਾ ਅੱਜ ਕੱਲ੍ਹ Swaraj ਸੱਤ ਸੌ ਪੈਂਤੀ ਤੇ ਪੂਰਾ ਇੱਕ ਨੰਬਰ ਕੰਮ ਆ। ਇਹ ਗੱਲ ਆ ਭੋਲੇ?
ਹਾਂਜੀ ਹਾਂ, ਨਾ ਚੱਲਦੀ ਬਹੁਤ ਆ।
ਠੀਕ ਹੈ ਜੀ। ਤੇ ਅੱਗੇ ਬਈ Swaraj ਅੱਠ ਸੌ ਪਚਵੰਜਾ ਨੀਲੀ ਸ਼ੋਅ ਵਾਲਾ, ਜਿਵੇਂ ਆਪਾਂ ਕਹਿੰਦੇ ਸੀ ਬਈ Swaraj ਅੱਠ ਸੌ ਪਚਵੰਜਾ ਪੁਰਾਣੇ ਮਾਡਲ ਦਾ, ਇਹ ਵੀ ਖਰੀਦ ਸਕਦੇ ਨੇ।
ਹਾਂਜੀ ਹਾਂ, ਬਹੁਤ। ਇਹ ਵੀ ਖਰੀਦ, ਹਾਂ ਜੀ, ਇਹ ਲਈ ਜਾਂਦੇ ਜੀ।
ਠੀਕ ਹੈ ਜੀ। ਤੇ ਟਾਇਰ ਟੱਪੇ ਦੀ ਗੱਲ ਕਰੀਏ ਜੀ ਇਹਦੇ?
ਟਾਇਰ ਤਾਂ ਨੱਬੇ ਪੈਸੇ ਵਾਂਗੂ ਪਏ ਜੀ ਹਜੇ ਤਾਂ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਲਓ ਬਾਈ ਨੱਬੇ ਪੈਸੇ ਵਾਂਗੂ ਟਾਇਰ ਪੈਣਗੇ, ਕੰਡੀਸ਼ਨ ਵਧੀਆ ਪਈ ਆ। ਤੇ ਇੰਜਨ ਗੇਅਰ ਦਾ ਜੀ?
ਇਹ ਬਾਹ ਕੇ ਲੈ ਜਾਓ ਜੀ, ਕੋਈ ਕੋਈ ਗਾਰੰਟੀ ਨਹੀਂ, ਸਾਰੀ ਪੂਰੀ ਉਹ ਹੈ।
ਠੀਕ ਹੈ ਜੀ। ਤੇ ਜੇ ਪੁਰਾਣੇ ਮਾਡਲ ਦਾ ਕਾਪੀ ਕਾਗਜ਼ਾਤ ਦਾ ਗਾਰੰਟੀ ਹੋਊਗੀ?
ਸਾਰਾ ਕੁਝ ਕਾਪੀ ਕਾਗਜ਼। ਹਾਂਜੀ, ਪੰਜਾਬ ਨੰਬਰ ਹੈ ਇਹ।
ਠੀਕ ਹੈ ਜੀ, ਪੰਜਾਬ ਨੰਬਰ ਹੈਗਾ।
ਹਾਂਜੀ,
ਤੇ ਮਗਰਾਟ ਵਗੈਰਾ ਪੂਰੇ ਵਧੀਆ ਪਏ ਨੇਗੇ, ਸਾਫ਼ ਪਏ ਨੇਗੇ ਬਾਈ ਜੀ।
ਵਧੀਆ। ਹਾਂਜੀ,
ਬਾਕੀ ਚੈੱਕ ਹੋਏ। ਤੇ ਬੈਟਰੀ ਪੱਖੋਂ ਜੀ?
ਐ ਓਕੇ ਜੀ, ਸੈਲਫ ਸਟਾਰਟ ਐ, ਸਾਰਾ ਕੁਝ ਉਹੀ ਹੈ ਜੀ।
ਠੀਕ ਹੈ ਜੀ। ਤੇ ਕੀ ਡਿਮਾਂਡ ਆ ਬਾਈ ਇਹਦੀ?
ਇਹਦੀ ਇੱਕ ਲੱਖ ਪਚਵੰਜਾ ਹਜ਼ਾਰ, ਦੋ ਲੱਖ ਪਚਵੰਜਾ ਹਜ਼ਾਰ ਜੀ।
ਦੋ ਲੱਖ ਪਚਵੰਜਾ ਹਜ਼ਾਰ।
ਹਾਂਜੀ।
ਠੀਕ ਹੈ ਜੀ। ਦੁਬਾਰਾ ਨਾ ਕਹਦੀ ਜਿਵੇਂ ਪਹਿਲਾਂ ਵੀ ਗਲਤ ਪਾਈ ਸੀ ਵੀਡੀਓ।
ਨਹੀਂ ਨਹੀਂ, ਪਹਿਲਾਂ ਵੀ ਹੋ ਗਈ ਸੀ ਗਲਤ ਪਹਿਲਾਂ।
ਦੋ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਆ ਬਾਈ ਜੀ।
ਹਾਂ, ਦੋ, ਹਾਂਜੀ।
ਤੇ ਪੀ ਵੀ ਸੈਂਤੀ ਨੰਬਰ ਹੈਗਾ। ਠੀਕ ਹੈ ਜੀ। ਤੇ ਅੱਗੇ Swaraj ਸੱਤ ਸੌ ਪੈਂਤੀ ਇੱਕ ਹੋਰ ਹੈਗਾ।
ਤੇ ਇਹਦਾ ਨੰਬਰ ਕਿੱਥੋਂ ਦਾ ਭੋਲੇ?
ਇਹ ਨੰਬਰ ਤਾਂ ਹਰਿਆਣਾ ਜੀ, ਸਾਡੇ ਕੋਲ ਹੀ ਉਗੋ ਕੋਈ ਨੌ ਹੋਇਆ ਵਾ, ਬੰਦੇ ਦਾ ਆਧਾਰ ਕਾਰਡ ਮਿਲੂਗਾ, ਪੰਜਾਬ ਚ ਨੌ ਆਏ।
ਠੀਕ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਲਓ ਬਈ, ਕਾਪੀ ਕਾਗਜ਼ਾਤ ਤਾਂ ਜਿਵੇਂ ਆਪਾਂ ਕਹਿ ਦਾਂਗੇ ਮਿਲ ਹੀ ਜਾਣਗੇ ਨਾ।
ਹਾਂਜੀ, ਨਾਲ ਸਾਰਾ ਕੁਛ ਨਾਲ ਪੈਕ, ਕਾਪੀ ਕਾਗਜ਼ ਕੋਈ ਉਹ ਨਹੀਂ ਹੈ।
ਠੀਕ ਹੈ ਜੀ।
ਹਾਂਜੀ, ਇੰਜਣ ਓਕੇ ਜੀ ਸਾਰਾ ਕੁਛ।
ਤੇ ਇੰਜਨ ਗੇਣ
ਹਾਂ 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 ਜਮਾਂ।
ਸਾਰਾ ਕੁਝ ਓਕੇ, ਰੰਗ ਪੇਂਟ ਦਾ
ਰੰਗ ਪੇਂਟ ਤਾਂ ਹੁਣ ਉੱਥੋਂ ਤੋਂ ਮਾੜਾ ਕਰਾਈ ਦਿੱਤਾ ਜੀ ਤਿਆਰ ਜਾ ਮਾਡਲ ਨਨ।
ਠੀਕ ਹੈ ਜੀ। ਜਿਵੇਂ ਆਪਾਂ ਕਹਿੰਦੇ ਬਾਈ ਜੀ ਭੋਲਾ ਬਾਈ ਇਦਾਂ ਦਾ ਗਾ ਬੰਦਾ ਵੀ ਇੱਕ ਨੰਬਰ ਹੈਗਾ, ਹੀਰਾ ਬੰਦਾ ਹੈਗਾ, ਜਿਹੜੀ ਚੀਜ਼ ਕਹੂਗਾ ਤਾਂ ਉਹ ਦੱਸ ਕੇ ਦਊਗਾ। ਠੀਕ ਹੈ ਜੀ। ਤੇ ਟਾਇਰ ਟੱਪੇ ਦੀ ਗੱਲ ਕਰੀਏ,
ਟਾਇਰ ਤਾਂ ਹੁਣ ਗੁੜੀਆ ਦੇ ਦੇਖ ਲਓ ਜੀ, ਨੱਬੇ ਪਚਾਨਵੇਂ ਪੈਸੇ ਪਏ ਨੇ।
ਨੱਬੇ ਪਚਾਨਵੇਂ ਪੈਸੇ ਟਾਇਰ ਪੈਣਗੇ, ਅਗਲੇ ਹੈਗੇ ਨੇ ਬਾਈ ਜੀ ਪੰਤਾਲੀ ਕੁ ਪੈਸੇ।
ਹਾਂਜੀ, ਪੰਤਾਲੀ ਕੁ ਬਸ ਬਸ ਅਗਲੇ।
ਠੀਕ ਹੈ ਜੀ। ਤੇ ਇਹਦੀ ਕੀ ਡਿਮਾਂਡ ਆ ਬਾਈ ਜੀ?
ਹਾਂਜੀ, ਇਹ ਦੇਵਾਂਗੇ ਜੀ ਇੱਕ ਲੱਖ ਪੱਚੀ ਕੁ ਹਜ਼ਾਰ ਰੁਪਏ ਦਾ ਜੀ, ਸਵਾ ਕੁ ਲੱਖ ਰੁਪਏ ਦਾ ਜੀ।
ਸਵਾ ਕੁ ਲੱਖ ਰੁਪਏ। ਠੀਕ ਹੈ, ਜਾਇਜ਼ ਰੇਟ।
ਹਾਂਜੀ ਹਾਂਜੀ, ਬਸ ਕੋਈ ਮਾਡਲ ਉਨਾਨਵੇਂ ਜੀ।
ਠੀਕ ਹੈ ਜੀ। ਮਾਡਲ ਜੀ ਉਨਾਨਵੇਂ। ਤੇ ਲਓ ਬਾਈ ਜੀ, ਜਮਾ ਪੁਰਾਣੇ ਮਾਡਲ ਦਾ, ਜਿਵੇਂ ਆਪਾਂ ਕਹੀਏ ਬਾਈ ਜੀ ਸਟਾਰਟਿੰਗ ਵਾਲਾ ਸਵਰਾਜ ਅੱਠ ਸੌ ਪਚਵੰਜਾ ਉਨਾਨਵੇਂ ਮਾਡਲ ਹੈਗਾ।
ਹਾਂਜੀ,
ਠੀਕ ਹੈ ਜੀ। ਤੇ ਇੱਕ ਇੱਧਰ ਖੜਾ ਸਵਰਾਜ ਸੱਤ ਸੌ ਪੈਂਤੀ, ਪੀ ਬੀ ਚਾਰ ਨੰਬਰ ਹੈਗਾ ਐਫ, ਤੇ ਰੰਗ ਪੇਂਟ ਦਾ ਇਹ ਭੁੱਲੇ।
ਇਹ ਪਹਿਲਾਂ ਹੀ ਹੋਇਆ ਹੋਊ ਜੀ, ਬਸ ਮੈਂ ਤਾਂ ਐਵੇਂ ਜੀ ਲੈਤਾ ਜੀ।
ਠੀਕ ਹੈ ਜੀ।
ਹਾਂ, ਪਰਸੋਂ ਹੀ ਲੈਤਾ, ਕੁਛ ਨਹੀਂ ਕਰਵਾਇਆ ਜੀ, ਮੈਂ ਉਵੇਂ ਜੀ ਕੀ ਉਹ ਕਰਿਆ ਸੀ।
ਹਜੇ ਟਚਿੰਗ ਫਚਿੰਗ ਕੁਝ ਕਰਵਾਈ ਨਹੀਂ ਹੈਗਾ ਜਿਵੇਂ ਆਪਾਂ ਕਹਿ ਦਈਏ ਬਾਈ। ਠੀਕ ਹੈ ਜੀ। ਤੇ ਜਿਵੇਂ ਹੈਗਾ ਬਾਈ ਜੀ, ਹਜੇ ਬਾਈ ਕਹਿੰਦਾ ਧੋਤਾ ਧਾਤਾ ਵੀ ਨਹੀਂ ਹੈਗਾ, ਤੇ ਮਗਰਾਟ ਵਗੈਰਾ ਵੀ ਪੂਰੇ ਸਾਫ ਪਏ ਨੇਗੇ, ਓਕੇ ਰਿਪੋਰਟ ਚ ਪਏ ਨੇਗੇ। ਤੇ ਕੰਡੀਸ਼ਨ ਬਾਕੀ ਚੈੱਕ ਵੀ ਕਰ ਸਕਦੇ ਹੋਗੇ, ਤੇ ਵਧੀਆ ਕੰਡੀਸ਼ਨ ਦਾ ਗਾ। ਤੇ ਰਿੰਬ ਰੁੰਬ ਵੀ ਬਾਈ ਜਿੰਨੇ ਹੈਗੇ ਨੇ ਸਾਰੇ ਓਰੀਜਨਲ ਹੀ ਨੇਗੇ।
ਹਾਂ, ਟਾਇਰ ਵੀ ਨੱਬੇ ਨੱਬੇ ਪੈਸੇ ਪਏ ਹੋਣਗੇ ਜੀ, ਚਾਰੇ ਟਾਇਰ ਵਧੀਆ ਟਾਇਰ ਪਏ ਨੇ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂ, ਸਾਰਾ ਓਕੇ ਜੀ।
ਇੰਜਨ ਗੇਅਰ ਦਾ ਇਹ ਵੀ ਵਧੀਆ ਹੈਗਾ। ਠੀਕ ਹੈ ਜੀ।
ਹਾਂਜੀ
ਇੰਜਨ ਗੇਅਰ ਦਾ ਪੂਰਾ ਵਧੀਆ ਹੈਗਾ। ਤੇ ਬਾਕੀ ਸਿੰਪਲ ਕੱਪੜੇ ਵਾਲੀ ਛਤਰੀ ਲੱਗੀ ਹੋਈ ਆ। ਤੇ ਭੋਲੇ ਜੇ ਕਿਸੇ ਨੇ ਸਵਰਾਜ ਸੱਤ ਸੌ ਪੈਂਤੀ ਹੋਰ ਵੀ ਵੇਚਣਾ ਤਾਂ ਵੀ ਕੰਟੈਕਟ ਕਰ।
ਹਾਂਜੀ ਹਾਂ, ਤਾਂ ਵੀ ਆਪ ਵਿੱਚੋਂ ਵੀ ਦੇਖੋ ਟਰੈਕਟਰ ਬਹੁਤ ਸਾਫ਼ ਨੇ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਹੈ ਜੀ। ਇਹ ਕਿੰਨੇ ਮਾਡਲ ਹੈ ਜੀ?
ਇਹ ਅਠਾਨਵੇਂ ਮਾਡਲ ਜੀ।
ਇਹ ਅਠਾਨਵੇਂ ਮਾਡਲ।
ਹਾਂਜੀ,
ਇਹ ਲਓ ਬਾਈ ਜੀ। ਤੇ ਜਸਪ੍ਰੀਤ ਉੱਪਰ ਨਿਗਾਹ ਮਰਵਾ ਦੇ ਕਰਾਂ। ਲਓ ਬਾਈ ਜੀ, ਚੈੱਕ ਕਰ ਲਓ ਟਰੈਕਟਰ, ਅਠਾਨਵੇਂ ਮਾਡਲ ਆ। ਤੇ ਇਹਦੀ ਕੀ ਡਿਮਾਂਡ ਹੈ?
ਇਹਦੀ ਇੱਕ ਲੱਖ ਸੱਠ ਹਜ਼ਾਰ ਰੁਪਇਆ ਜੀ, ਸੱਠ ਹਜ਼ਾਰ ਰੁਪਇਆ।
ਇੱਕ ਲੱਖ ਸੱਠ ਹਜ਼ਾਰ।
ਹਾਂਜੀ
ਠੀਕ ਹੈ। ਛੋਟੇ ਜ਼ਿਮੀਂਦਾਰ ਲਈ ਬਾਈ ਜੀ, ਜੇ ਕਿਸੇ ਨੇ ਕੋਈ ਵੀ ਸਵਰਾਜ ਸੱਤ ਸੌ ਪੈਂਤੀ ਪੁਰਾਣੇ ਮਾਡਲ ਦਾ ਖਰੀਦਣਾ ਤਾਂ ਸੰਪਰਕ ਕਰ ਸਕਦੇ ਹੋ। ਤੇ ਵੇਚਣ ਲਈ ਵੀ?
ਹਾਂ, ਵੇਚਣ ਲਈ ਵੀ ਕੋਈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂ, ਕੋਈ ਆਪਾਂ ਨੂੰ ਉਹ ਨਹੀਂ। ਹਾਂਜੀ
ਜਿਵੇਂ ਆਪਾਂ ਇੱਕ ਵਾਰ ਰੇਟ ਲਾਵਾਂਗੇ, ਜੇ ਪਤਾ ਕਰਕੇ ਦੁਬਾਰਾ ਚ।
ਹਾਂਜੀ ਹਾਂਜੀ, ਬਸ ਫਿਰ ਆਪਾਂ ਕਰ ਲਾਂਗੇ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਹੈ ਜੀ। ਤੇ ਇੰਜਨ ਗੇਅਰ ਦੀ ਹੰਡਰਡ ਪਰਸੈਂਟ ਗਾਰੰਟੀ।
ਹਾਂਜੀ, ਪੂਰੀ ਗਰੰਟੀ ਹੋਊ ਜੀ ਆਪਣੀ, ਵਾਹ ਕੇ ਲੈ ਜਾ ਬੰਦਾ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਠੀਕ ਹੈ ਜੀ। ਲੋਕੇਸ਼ਨ ਕੀ ਹੈ ਜੀ ਆਪਣੀ?
ਜੋਧਪੁਰ ਪਿੰਡ ਹੈ ਜੀ, ਬਰਨਾਲੇ ਦੇ ਕੋਲ ਹੀ ਹੈ।
ਠੀਕ ਹੈ ਜੀ। ਬਰਨਾਲੇ ਤੋਂ ਸੱਤ ਅੱਠ ਕਿਲੋਮੀਟਰ ਜੀ।
ਹਾਂ, ਸੱਤ ਕੁ ਕਿਲੋਮੀਟਰ ਦਾ ਹੀ ਫਰਕ ਹੈ ਜਿੱਥੋਂ ਅਸੀਂ।
ਠੀਕ ਹੈ ਬਾਈ ਭੋਲੇ, ਧੰਨਵਾਦ।
ਹਾਂਜੀ, ਠੀਕ ਹੈ ਜੀ ਜੀ
ਲਓ ਬਾਈ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਧੰਨਵਾਦ।
ਨੰਬਰ।